ਕਿਨਾਰੇ ਚਲਿਆ ਗਿਆ। ਔਰ ਆਪਾਂ ਦੇਖਦੇ ਹਾਂ ਅੱਜ ਵੀ ਦਰਬਾਰ ਸਾਹਿਬ ਜਿੱਥੇ ਕੋਈ ਗਿਣਤੀ ਨਹੀਂ ਹੈ ਕਿ ਕਿੰਨੀ ਕੁ ਗੁਰਸੰਗਤ, ਉਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਰਸੋਈ, ਜਿਹਦੇ 'ਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਵਰਦਾਨ ਸੀ ਚੌਥੇ ਪਾਤਸ਼ਾਹ ਨੂੰ ਵੀ ਤੇਰੇ ਦਰ ਤੋਂ ਸੰਸਾਰ ਰੱਜਿਆ ਕਰੂਗਾ, ਤੂੰ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ ਬਣੇਗਾ। ਜਾਣੀ ਤੇਰਾਂ ਵਰ ਦਿੱਤੇ, ਬਾਰਾਂ ਬਾਰਾਂ ਗੁਰੂ ਅਮਰਦਾਸ ਸਾਹਿਬ ਜੀਆਂ ਨੇ ਦਿੱਤੇ ਉਸ ਸਥਾਨ ਨੂੰ। ਜਾਣੀ ਉੱਥੇ ਜਦ ਦੇਖਿਆ ਨਾ ਕੁਝ ਸੇਵਾਦਾਰਾਂ ਨੇ ਵੀ ਮੀਂਹ ਪੈਂਦਾ ਕਈ ਦਿਨ ਹੋ ਗਏ ਔਰ ਜਿਹੜਾ ਸੁੱਕਾ ਬਾਲਣ ਹੈ ਉਹ ਮੁੱਕਦਾ ਜਾਂਦਾ ਲੱਗਦਾ, ਜਿਹੜਾ ਬਾਹਰ ਬਾਲਣ ਪਿਆ ਸੀ ਉਹ ਗਿੱਲਾ ਹੋ ਜੂ। ਫਿਰ ਕੁਝ ਮੇਰੇ ਵਰਗੇ ਜਾ ਕੇ ਮਹਾਰਾਜ ਰਾਮਦਾਸ ਸਾਹਿਬ ਮਹਾਰਾਜ ਨੂੰ ਲੱਗੇ ਬੇਨਤੀ ਕਰਨ। ਕਹਿੰਦੇ ਸਤਿਗੁਰੂ, ਐਂ ਲੱਗਦਾ ਸਾਨੂੰ ਆ ਜੇ ਬਾਰਿਸ਼ ਨਾ ਨਾ ਰੁਕੀ ਫਿਰ ਆ ਜਿਹੜੀ ਸੰਗਤ ਆਉਂਦੀ ਆ ਤੇਰੇ ਦਰ ਤੇ, ਕਿਉਂਕਿ ਸੰਗਤ ਨੇ ਤਾਂ ਆਉਣੋਂ ਨਹੀਂ ਹਟਣਾ, ਸਾਨੂੰ ਪਤਾ ਵਿਸ਼ਵਾਸ ਆ ਦੁਨੀਆ ਨੂੰ ਤੇਰੇ ਦਰ ਤੇ। ਗਲੀਆਂ ਵਿੱਚ ਚਿੱਕੜ ਗਾਰਾ, ਸੰਗਤ ਤਾਂ ਭਾਵੇਂ ਆਊ ਹਜ਼ਾਰਾਂ, ਪਰ ਮਹਾਰਾਜ ਭੁੱਖੀ ਮੁੜਿਆ ਕਰੂ ਸੰਗਤ, ਤਾਂ ਤੁਹਾਡੀ ਰਸੋਈ ਦਾ ਕਾਰਜ ਬੰਦ ਹੋ ਜੂ। ਕਿਉਂ? ਕਹਿੰਦੇ ਜੇ ਬਾਰਿਸ਼ ਨਾ ਨਾ ਹਟੀ, ਲੰਗਰ ਦੇ ਵਿੱਚ ਰਸਤਾ ਬਸਤਾ ਤਾਂ ਬਹੁਤ ਨੇ, ਅੰਨ ਦਾ ਤਾਂ ਕੋਈ ਘਾਟਾ ਨਹੀਂ ਹੈ, ਦਾਲਾਂ ਚੌਲ ਆਟਾ ਸੀਤਾ ਖੰਡ ਗੁੜ ਤਾਂ ਘਿਓ ਆਮ ਪਿਆ, ਪਰ ਸੁੱਕਾ ਬਾਲਣ ਖਤਮ ਹੋ ਜੂਗਾ ਮਹਾਰਾਜ। ਮਹਾਰਾਜ ਕਹਿੰਦੇ ਫਿਰ ਕੀ ਕਰੀਏ? ਕਹਿੰਦੇ ਜੀ ਇੰਦਰ ਕੀ ਤੁਹਾਡੇ ਮੂਹਰੇ ਮਾਲਕ ਤਿੰਨ ਲੋਕ ਦਿਓ, ਰਹਿਮਤ ਦੇ ਘਰ ਵਿੱਚ ਆਓ ਵਰਖਾ ਨੂੰ ਰੋਕ ਦਿਓ। ਬਰਮਾ ਤੇ ਵਿਸ਼ਨੂੰ ਸ਼ੰਕਰ ਛੋਟੇ ਸਭ ਦਾਸ ਜੀ, ਸੰਗਤ ਗੁਰੂ ਰਾਮਦਾਸ ਨੂੰ ਕਰਦੀ ਅਰਦਾਸ ਜੀ। ਇੱਕ ਪੰਜ ਚਾਰ ਸੇਵਕ ਫਿਕਰਮੰਦ ਜੇ ਹੋ ਕੇ ਕੋਈ ਸੁੱਕਾ ਬਾਲਣ ਨਾ।